ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਗੁਰਦੁਆਰਾ ਹੇਮਕੁੰਟ ਸਾਹਿਬ ਬਹੁਤ ਵਧੀਆ ਦਰਸ਼ਨ ਹੋਏ ਤੇ ਅੱਜ ਕੱਲ੍ਹ ਆ ਗਏ ਸੀਗੇ ਅਸੀਂ ਗੋਬਿੰਦ ਧਾਮ ਤੇ ਅੱਜ ਸਵੇਰੇ ਆ ਗਏ ਸੀ ਗੋਬਿੰਦ ਘਾਟ। ਇਹਦੀ ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਗੁਰਦੁਆਰਾ ਹੇਮਕੁੰਟ ਸਾਹਿਬ ਤੋਂ ਗੋਬਿੰਦ ਧਾਮ ਦਾ ਰਸਤਾ ਥੋੜ੍ਹਾ ਜਿਹਾ ਖਰਾਬ ਸੀਗਾ, ਜਾਮ ਲੱਗ ਗਿਆ ਸੀਗਾ, ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀ ਉਹ ਰਾਹ ਦੇ ਵਿੱਚ ਸਾਨੂੰ। ਨਹੀਂ ਅਸੀਂ ਸਿੱਧਾ ਹੇਮਕੁੰਟ ਸਾਹਿਬ ਤੋਂ ਗੋਬਿੰਦ ਘਾਟ ਆਉਂਦੇ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਹੁਣ ਆਪਾਂ ਗੋਬਿੰਦ ਘਾਟ ਤੋਂ ਰੈਡੀ ਹੋ ਗਏ, ਅੱਜ ਆਪਾਂ ਵਾਪਸੀ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਅੱਜ ਆਪਾਂ ਰਿਸ਼ੀਕੇਸ਼ ਰਹੀਏ। ਆ ਸਾਰੇ ਆਪਣੇ ਨਾਲ ਦੇ ਮੁੰਡੇ ਰੈਡੀ ਨੇ, ਦੋ ਮੁੰਡੇ ਪਿੱਛੇ ਆਉਂਦੇ ਨੇਗੇ, ਉਹਨਾਂ ਦੀ ਉਡੀਕ ਕਰ ਰਹੇ ਆ। ਜਸਟ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਆ, ਮੇਨ ਰੋਡ ਦੇ ਉੱਤੇ ਆਏ ਆ ਤੇ ਰੋਡ ਦੇ ਉੱਤੇ ਖੜੇ ਹੋਏ ਆ ਇਸ ਸਮੇਂ। ਜੋਸ਼ੀ ਮਠ ਰਹਿ ਗਿਆ ਇੱਥੋਂ ਸੱਤ ਕੁ ਕਿਲੋਮੀਟਰ। ਜਦੋਂ ਇੱਧਰ ਦੀ ਆਏ ਸੀਗੇ ਉਦੋਂ ਆਹ ਰਾਹ ਦੇ ਉੱਤੇ ਬਹੁਤ ਵੱਡਾ ਜਾਮ ਲੱਗਿਆ ਹੋਇਆ ਸੀਗਾ, ਪਰ ਅੱਜ ਇਹ ਰਸਤਾ ਰਹਿਣਾ ਹੈ ਕਿਉਂਕਿ ਰਿਸ਼ੀਕੇਸ਼ ਤੋਂ ਜਦੋਂ ਸਵੇਰੇ ਚੱਲਦੀਆਂ ਨੇ ਟੈਕਸੀਆਂ ਵਗੈਰਾ ਤੇ ਉਹਨਾਂ ਨੂੰ ਇੱਥੇ ਪਹੁੰਚਣ ਨੂੰ ਸ਼ਾਮ ਲੱਗ ਜਾਂਦੀ ਹੈ ਤੇ ਸ਼ਾਮ ਵੇਲੇ ਇੱਥੇ ਬਹੁਤ ਜ਼ਿਆਦਾ ਰਸ਼ ਸੀਗਾ ਉੱਧਰ। ਬਾਕੀ ਗੁਰਦੁਆਰਾ ਹੇਮਕੁੰਟ ਸਾਹਿਬ ਦੀ ਓਪਨਿੰਗ ਡੇ ਸੀਗੇ, ਤਾਂ ਕਰਕੇ ਵੀ ਹੋ ਸਕਦਾ ਵੀ ਜ਼ਿਆਦਾ ਰਸ਼ ਹੋਵੇ। ਗੁਰਦੁਆਰਾ ਗੋਬਿੰਦ ਘਾਟ ਤੋਂ ਜੋਸ਼ੀ ਮਠ ਵਾਲੇ ਰਾਹ ਤੇ ਆ ਤੇ ਇਹ ਅੱਠ ਕਿਲੋਮੀਟਰ ਦੀਆਂ ਚੜ੍ਹਾਈਆਂ ਨੇ, ਮੋਟਰਸਾਈਕਲ ਵਾਲੀ ਚੰਗੀ ਡਾਟ ਪਵਾਈ ਹੈ ਤੇ ਮੋਟਰਸਾਈਕਲ ਦਾ ਵਧੀਆ ਜ਼ੋਰ ਲੱਗ ਰਿਹਾ ਤੇ ਚੜ੍ਹਾਈਆਂ ਨੇ ਇੱਥੇ। ਇਹ ਤੋਂ ਬਾਅਦ ਆਪਾਂ ਨੂੰ ਚੜ੍ਹਾਈਆਂ ਕੋਈ ਖਾਸ ਮਿਲਣ ਵਾਲੀਆਂ ਹੈਗੀਆਂ ਨਹੀਂ ਹੈਗੀਆਂ ਰਾਹ ਦੇ ਵਿੱਚ। ਰਾਹ ਦੇ ਵਿੱਚ ਮੋਸਟਲੀ ਉਤਰਾਈਆਂ ਹੀ ਹੋਣਗੀਆਂ, ਚੜ੍ਹਾਈਆਂ ਘੱਟ ਹੋਣਗੀਆਂ। ਹੁਣ ਆਪਾਂ ਹੈਗੇ ਆ ਸ਼ਹਿਰ ਜੋਸ਼ੀ ਮਠ ਦੇ ਬਾਹਰੋਂ ਬਾਹਰ। ਇਹ ਮਿਲਟਰੀ ਏਰੀਆ ਤੇ ਇਹਨੂੰ ਟੈਂਪਰੇਰੀ ਤੌਰ ਤੇ ਵਨ ਵੇ ਬਣਾਇਆ ਹੋਇਆ ਜਾਣ ਵਾਸਤੇ। ਆਉਣ ਵਾਸਤੇ ਰਾਸਤਾ ਹੋਰ ਹੈ ਤੇ ਜਾਣ ਵਾਸਤੇ ਰਾਸਤਾ ਹੋਰ ਹੈ, ਕਿਉਂਕਿ ਉਸ ਦਿਨ ਜਿਹੜੇ ਦਿਨ ਅਸੀਂ ਆਏ ਆ ਆਹ ਰੋਡ ਦੇ ਉੱਤੇ ਜਾਮ ਬਹੁਤ ਵੱਡਾ ਸੀਗਾ। ਜਿਹੜੀਆਂ ਚੜ੍ਹਾਈਆਂ ਚੜ੍ਹਦੇ ਹੋਏ ਮੋਟਰਸਾਈਕਲ ਨੇ ਲਾਟ ਮਾਰੀ ਸੀਗੀ, ਉਹ ਚੜ੍ਹਾਈਆਂ ਸਿਰਫ ਕਲੱਚ ਤੇ ਪਾ ਰਹੇ ਆ, ਸਿਰਫ ਕਲੱਚ ਤੇ ਮੋਟਰਸਾਈਕਲ। ਅੱਜ ਹੈਗੀ ਹੈ ਛੱਬੀ ਮਈ ਦੋ ਹਜ਼ਾਰ ਚੌਵੀ, ਕੱਲ੍ਹ ਪੱਚੀ ਮਈ ਸੀ। ਕੱਲ੍ਹ ਹੇਮਕੁੰਟ ਸਾਹਿਬ ਦੇ ਕਵਾਟ ਓਪਨ ਹੋਏ ਸੀ, ਕੱਲ੍ਹ ਪਹਿਲਾ ਦਿਨ ਸੀਗਾ। ਜਦੋਂ ਅਸੀਂ ਆਏ ਸੀ ਸਾਨੂੰ ਰਾਹ ਦੇ ਵਿੱਚ ਕੋਈ ਵੀ ਨਹੀਂ ਮਿਲਿਆ, ਪਰ ਅੱਜ ਬਹੁਤ ਲੋਕ ਜਾ ਰਹੇ ਨੇਗੇ। ਰਸਤੇ ਦੇ ਵਿੱਚ ਬਥੇਰੇ ਮੋਟਰਸਾਈਕਲ ਮਿਲਦੇ ਨੇਗੇ, ਬਥੇਰੀ ਸੰਗਤ ਮਿਲਦੀ ਹੈ, ਬੱਸਾਂ 'ਚ ਵੀ ਮਿਲਦੀ ਹੈ ਅਤੇ ਗੱਡੀਆਂ ਦੇ ਵਿੱਚ ਵੀ ਮਿਲਦੀ ਹੈ। ਇਹ ਰਾਹ ਅੱਗੇ ਬਦਰੀਨਾਥ ਵੀ ਜਾਂਦਾ। ਆਹ ਬਾਈਆਂ ਦਾ ਹੌਲੈਂਡ ਵੀ ਪੂਰਾ ਘੈਂਟ ਆ, ਪਹਾੜਾਂ ਦੇ ਵਿੱਚ ਵਾਟਾਂ ਵੱਢੀ ਜਾਂਦਾ। ਸਾਡੇ ਨਾਲ ਇਹ ਵੀ ਟਰੈਕਟਰ ਜਿਹੜਾ ਉਹ ਵਾਪਸ ਜਾ ਰਿਹਾ ਸੀਗਾ।
ਲੰਬੀਆਂ ਵਾਟਾਂ ਕੱਢ ਕੇ ਆ ਗਏ ਆਪਾਂ ਸ਼ਹਿਰ ਨਗਰਾਸੂ ਤੋਂ ਤਿੰਨ ਕੁ ਕਿਲੋਮੀਟਰ ਪਿੱਛੇ। ਚੈਨ ਲੂਜ਼ ਹੋ ਗਈ ਥੋੜ੍ਹੀ ਜਿਹੀ, ਉਹ ਘਸਾਉਂਦੇ ਆ। ਬਾਕੀ ਆਹ ਵਾਲੇ ਨਾਕੇ ਤੇ ਰੋਕਿਆ ਸੀਗਾ ਆਪਣੇ, ਕੋਈ ਦੋ ਬੰਦੇ ਫੇਟ ਮਾਰ ਕੇ ਭੱਜ ਗਏ, ਸਰਦਾਰ ਬੰਦੇ। ਤਕਰੀਬਨ ਸਾਢੇ ਕੁ ਤਿੰਨ ਘੰਟੇ ਦਾ ਲੰਮਾ ਪੈਂਡਾ ਕੱਢ ਕੇ ਤਕਰੀਬਨ ਇੱਕ ਸੌ ਦਸ ਕੁ ਕਿਲੋਮੀਟਰ ਦਾ ਪੈਂਡਾ ਕੱਢਿਆ ਤੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਨਗਰਾਸੂ। ਹੁਣ ਇੱਕ ਤਾਂ ਉਰੇ ਚਾਹ ਪਾਣੀ ਪੀਂਦੇ ਆ, ਲੰਗਰ ਪ੍ਰਸ਼ਾਦਾ ਛਕਦੇ ਆ ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਰਿਸ਼ੀਕੇਸ਼। ਆ ਰਾਹ ਥੋੜ੍ਹਾ ਜਿਹਾ ਖਰਾਬ ਸੀਗਾ ਤੇ ਪਿਛਲੇ ਨਾਕੇ ਤੇ ਆਪਣੇ ਬੰਦਿਆਂ ਨੂੰ ਰੋਕਿਆ ਸੀਗਾ। ਮੋਟਰਸਾਈਕਲ ਦੀ ਕਿਸੇ ਨਾਲ ਟੱਕਰ ਹੋ ਗਈ ਸੀ, ਕਿਸੇ ਦਾ ਮੋਟਰਸਾਈਕਲ ਹੋਊਗਾ, ਦੋ ਸਰਦਾਰ ਬੰਦੇ ਸੀਗੇ, ਤਾਂ ਕਰਕੇ ਮੋਟਰਸਾਈਕਲਾਂ ਨੂੰ ਰੋਕ ਰਹੇ ਸੀਗੇ ਤੇ ਨੰਬਰ ਪਲੇਟਾਂ ਦੀ ਫੋਟੋ ਖਿੱਚ ਰਹੇ ਸੀਗੇ।
ਉਹ ਮੋਟਰਸਾਈਕਲ ਸਟਾਰਟ ਰਹਿਣ ਦੇ।
ਗੂਗਲ ਤੇ ਵੀ ਕੋਦਾ ਬਿੰਦਰ ਦਾ ਮੁੰਡਾ ਹੈ।
ਨਾਲਾ ਪਾਈ ਫਿਰਦਾ ਪੱਟੂ।
ਓਏ ਬਾਈ, ਆਈ ਸਾਰ ਨਾ ਬੰਦਾ ਔਖੇ ਟਾਈਮ ਯਾਰ, ਗਰੀਬਾਂ ਕੋਲੇ ਪੈਸੇ ਕਿੱਥੇ ਹੁੰਦੇ ਨੇ।
ਗੁਰਦੁਆਰਾ ਸਾਹਿਬ ਨਗਰਾਸੂ ਬੈਠੇ ਆ। ਤਕਰੀਬਨ ਪਿਛਲੇ ਅੱਧੇ ਪੌਣੇ ਘੰਟੇ ਤੋਂ ਮੀਂਹ ਪਈ ਜਾ ਰਿਹਾ। ਥੋੜ੍ਹਾ ਜਿਹਾ ਮੀਂਹ ਰੁਕਦਾ, ਉਦੋਂ ਬਾਅਦ ਚੱਲਦੇ ਹਾਂ ਅੱਗੇ।
ਨੇ ਬਾਈ ਜੀ ਨੇ ਰੇਨਕੋਟ ਅੰਦਰ ਪਾ ਲਿਆ ਤੇ ਉਧਰ ਦੇਖੀ ਬੈਗ ਦੇਖ ਲਓ ਤੇ ਉਧਰੋਂ ਮੀਂਹ ਚੱਲ
ਬੈਗ
ਹੁਣ ਬਾਈ ਕੱਢਣ ਦੀ ਹਿੰਮਤ ਨਹੀਂ ਹੈਗੀ।
ਪਿਆ। ਹੁਣ ਕੱਢਣ ਦੀ ਹਿੰਮਤ ਨਹੀਂ ਕਿਉਂਕਿ ਬੰਨਿਆ ਹੋਇਆ।
ਬਾਈ ਅਸਤਾ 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 ਬਾਈ ਆਈ ਕਰਾਂਗੇ ਅਸਤਾ ਬਾਈ ਆਈ ਕਰਾਂਗੇ।
ਆ ਜਿਹੜੇ ਆ ਜਿਹੜੇ ਰੇਨਕੋਟ ਹੇਮਕੁੰਟ ਸਾਹਿਬ ਜਾਣਾ।
ਜੇ ਜਿਹੜਾ ਹਿਸਾਬ ਤੁਹਾਡਾ ਜਾਣ ਐਵੇਂ ਜਾਣਦਾ ਨਾ, ਤੁਸੀਂ ਸ਼੍ਰੀਨਗਰ ਨਹੀਂ ਜਾਂਦੇ।
ਬਾਈ ਮੇਰੀ ਗੱਲ ਸੁਣ ਲੈ, ਅਸੀਂ ਨੈਣਾ ਦੇਵੀ ਤੋਂ ਪਿੰਡ ਤੱਕ ਹੀ ਆਏ ਸੀ ਮੀਂਹ ਚ।
ਠੀਕ ਹੈ ਬਾਈ, ਠੀਕ ਹੈ, ਓਕੇ।
ਬਾਈ ਜੱਟਾਂ ਦੇ ਪਾਣੀਆਂ ਦੇ ਨਹੀਂ ਹੈਗੇ।
ਬਾ ਠੀਕ ਹੈ। ਆ ਰੇਨਕੋਟ ਪਾ ਲਏ ਤੇ ਹੁਣ ਚੱਲਦੇ ਆ। ਹਲਕਾ ਹਲਕਾ ਮੀਂਹ ਪੈ ਰਿਹਾ। ਜਿਹੜੀਆਂ ਬਰਸਾਤੀਆਂ ਸ਼੍ਰੀ ਹੇਮਕੁੰਟ ਸਾਹਿਬ ਲੈ ਕੇ ਜਾਣ ਵਾਸਤੇ ਲਈਆਂ ਸੀਗੀਆਂ, ਉਹ ਬਰਸਾਤੀ ਤੋਂ ਹੁਣ ਕੰਮ ਲੈ ਰਹੇ ਆ। ਬੈਗ ਜਿਹੜੇ ਆਪਣੇ ਲਿਫਾਫਿਆਂ ਦੇ ਵਿੱਚ ਪਾ ਤੇ ਤੇ ਲਿਫਾਫੇ ਮੋਟਰਸਾਈਕਲਾਂ ਦੇ ਪਿੱਛੇ ਬੰਨ੍ਹ ਲਏ। ਮੀਂਹ ਪੈ ਰਿਹਾ। ਧਿਆਨ ਦੇਣ ਯੋਗ ਗੱਲ ਇਹ ਹੁੰਦੀ ਹੈ ਵੀ ਜਦੋਂ ਮੀਂਹ ਪੈਂਦਾ ਹੁੰਦਾ ਤਾਂ ਸਾਈਡ ਤੋਂ ਪੱਥਰ ਡਿੱਗ ਸਕਦੇ ਨੇ, ਤਾਂ ਇਸ ਚੀਜ਼ ਦਾ ਖਾਸ ਧਿਆਨ ਦੇਣਾ ਚਾਹੀਦਾ। ਤੇ ਅਸੀਂ ਸ਼ਾਇਦ ਖੜ੍ਹ ਵੀ ਸਕਦੇ ਸੀਗੇ, ਪਰ ਥੋੜ੍ਹੀ ਜਿਹੀ ਕਾਹਲੀ ਸੀ ਸਾਨੂੰ, ਤਾਂ ਕਰਕੇ ਅਸੀਂ ਆ ਗਏ। ਕੋਸ਼ਿਸ਼ ਕਰਾਂਗੇ ਵੀ ਰਿਸ਼ੀਕੇਸ਼ ਤੱਕ ਜਾਈਏ, ਪਰ ਜੇ ਨਾ ਵੀ ਜਾਇਆ ਗਿਆ ਤਾਂ ਸ਼੍ਰੀਨਗਰ ਤਾਂ ਜਾ ਕੇ ਜ਼ਰੂਰ ਰੁਕਾਂਗੇ। ਸ਼੍ਰੀਨਗਰ ਇੱਥੋਂ ਤਕਰੀਬਨ ਸੱਠ ਕੁ ਕਿਲੋਮੀਟਰ ਦੀ ਵਾਟ ਤੇ ਆ ਤੇ ਸ਼੍ਰੀਨਗਰ ਰੁਕਾਂਗੇ ਜੇ ਮੀਂਹ ਏਦਾਂ ਹੀ ਪੈਂਦਾ ਰਿਹਾ, ਨਹੀਂ ਅੱਗੇ ਦੀਆਂ ਵਾਟਾਂ ਖਿੱਚਾਂਗੇ।
ਆਪਾਂ ਆ ਗਏ ਰੁਦਰ ਪ੍ਰਯਾਗ। ਇੱਥੇ ਅੱਗੇ ਮੰਦਾਕਿਨੀ ਤੇ ਅਲਕਨੰਦਾ ਦਾ ਸੰਗਮ ਹੁੰਦਾ ਹੈ। ਦਰਿਆ ਦਾ ਲੈਵਲ ਚੈੱਕ ਕਰ ਸਕਦੇ ਹੋ, ਪਤਾ ਲੱਗ ਰਿਹਾ ਵੀ ਉੱਪਰਲੇ ਇਲਾਕਿਆਂ ਦੇ ਵਿੱਚ ਮੀਂਹ ਪਿਆ ਹੋਇਆ, ਮੀਂਹ ਮਾੜਾ ਮੋਟਾ ਨਹੀਂ, ਕਾਫੀ ਮੀਂਹ ਪਿਆ ਹੋਇਆ। ਇਹ ਆਮ ਦੀ ਗੱਲ ਹੀ ਆ, ਪਹਾੜਾਂ 'ਤੇ ਜਦੋਂ ਮੀਂਹ ਪੈਂਦਾ ਤਾਂ ਦਰਿਆਵਾਂ ਦਾ ਲੈਵਲ ਵੱਧ ਜਾਂਦਾ ਹੈ ਤੇ ਅੱਗੇ ਤੱਕ ਮੈਦਾਨੀ ਏਰੀਆ ਤੱਕ ਪਤਾ ਲੱਗਦਾ ਵੀ ਪਹਾੜਾਂ ਦੇ ਵਿੱਚ ਮੀਂਹ ਪਿਆ ਹੋਇਆ। ਤੇ ਇਸ ਸਮੇਂ ਦਰਿਆ ਦਾ ਜਿਹੜਾ ਲੈਵਲ ਹੈ ਉਹ ਵਧਿਆ ਹੋਇਆ ਤੇ ਆਪਾਂ ਹੁਣ ਪੁਲ ਕ੍ਰੋਸ ਕਰਾਂਗੇ, ਆਪਾਂ ਉੱਥੇ ਜਾ ਕੇ ਦੇਖਦੇ ਹਾਂ ਵੀ ਦਰਿਆ ਦਾ ਲੈਵਲ ਕਿੰਨਾ ਕੁ ਹੈ। ਜਿੰਨਾ ਰਿਵਰ ਦੇ ਵਿੱਚ ਜਾਣ ਲੱਗੇ ਪਾਣੀ ਸੀਗਾ, ਇਸ ਟਾਈਮ ਇਹ ਰਿਵਰ ਦੇ ਵਿੱਚ ਪਾਣੀ ਉਦੋਂ ਵੱਧ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਮੀਂਹ ਤਾਂ ਕੱਢ ਏ। ਆਹ ਲੋਅਰ ਮੇਰੀ ਗਿੱਲੀ ਹੋਈ ਪਈ ਹੈ ਜਮਾਂ, ਆਹ ਰੰਗ ਤੋਂ ਪਤਾ ਲੱਗਦਾ ਬੂਟਾਂ 'ਚ ਪਾਣੀ ਭਰਿਆ ਹੋਇਆ, ਪਰ ਮੀਂਹ ਅੱਗੇ ਵੀ ਟੱਕਰ ਸਕਦਾ ਆਪਾਂ ਨੂੰ। ਮੈਂ ਤਾਂ ਲਾਉਂਦਾ ਨੀਗਾ। ਲੰਬੀ ਜੱਦੋ-ਜਹਿਦ ਦੇ ਬਾਅਦ ਆਪਾਂ ਆ ਗਏ ਸ਼੍ਰੀਨਗਰ ਗੁਰਦੁਆਰਾ ਸਾਹਿਬ। ਆਪਣੇ ਨਾਲ ਦੇ ਦੋ ਮੋਟਰਸਾਈਕਲ ਪਿੱਛੇ ਰਹਿ ਗਏ, ਮੀਂਹ 'ਚ ਫਸ ਗਏ ਉਹ, ਤੇ ਉਹਨਾਂ ਦੀ ਉਡੀਕ ਕਰ ਰਹੇ ਹਾਂ। ਤੇ ਖੜਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਹੋ ਸਕਦਾ ਅੱਜ ਰਾਤ ਇੱਥੇ ਰਹੀਏ। ਬਾਕੀ ਦੇਖਦੇ ਹਾਂ ਵੀ ਉਹ ਕਿੰਨੇ ਟਾਈਮ ਤੱਕ ਆਉਂਦੇ ਨੇ। ਜੇ ਉਹ ਟਾਈਮ ਨਾਲ ਆ ਗਏ ਤਾਂ ਰਿਸ਼ੀਕੇਸ਼ ਚੱਲਾਂਗੇ, ਨਹੀਂ ਫਿਰ ਅੱਜ ਦੀ ਰਾਤ ਸ਼੍ਰੀਨਗਰ ਦੇ ਇਸ ਗੁਰੂ ਘਰ ਦੇ ਵਿੱਚ।
ਜਾਣਦਾ।
ਕੈਮਰਾ ਵੀ ਜਾਊਗਾ ਇਹਦੇ ਨਾਲ ਲੱਗ ਜਾਣਾ।
ਹਾਂਜੀ, ਸਾਰੇ ਕਿਤੇ ਆਹੀ ਰੋਣਾ। ਗੁਰਦੁਆਰਾ ਸਾਹਿਬ ਸ਼੍ਰੀਨਗਰ, ਇਹਦਾ ਵੀ ਪੂਰਾ ਕਰਨਾ ਹੀ ਆ ਹੁਣ।
ਓਏ ਇੱਕ ਮਿੰਟ, ਓਏ ਇੱਕ ਮਿੰਟ, ਆਪਣੇ ਵਾਲਾ ਕੰਮ ਹੀ
ਅੱਜ ਅੱਜ ਸਵੇਰੇ ਗੋਬਿੰਦ ਧਾਮ ਤੋਂ ਤੁਰੇ ਸੀਗੇ, ਗੋਬਿੰਦ ਘਾਟ ਤੇ ਆਏ, ਰਾਹ 'ਚ ਮੀਂਹ ਆ ਗਿਆ ਸੀਗਾ, ਉਦੋਂ ਬਾਅਦ ਸ਼੍ਰੀਨਗਰ ਆ ਗਏ। ਕਮਰੇ ਇੱਥੇ ਵੀ ਨਹੀਂ ਮਿਲੇ ਤੇ ਚਾਰ ਪੰਜ ਦਿਨ ਹੋ ਗਏ ਹਾਲ 'ਚ ਪੈਂਦਿਆਂ ਨੂੰ, ਤਾਂ ਕਰਕੇ ਹੁਣ ਬੱਸ ਹੋਈ ਪਈ ਹੈ ਸਰੀਰ ਦੀ। ਦੇਖਦੇ ਹਾਂ ਅੱਗੇ ਕੀ ਕਰਨਾ, ਜਾਂ ਤਾਂ ਰਿਸ਼ੀਕੇਸ਼ ਜਾਵਾਂਗੇ, ਰਿਸ਼ੀਕੇਸ਼ ਵੀ ਕਮਰਾ ਮਿਲਣਾ ਨਹੀਂਗਾ, ਜਾਂ ਫਿਰ ਕੋਈ ਹੋਰ ਪ੍ਰੋਗਰਾਮ ਦੇਖਦੇ ਹਾਂ ਵੀ ਕਿਵੇਂ ਕਰਨਾ ਹੈ, ਕਿ ਕਮਰਾ ਇੱਥੇ ਵੀ ਨਹੀਂ ਮਿਲਦਾ, ਰਿਸ਼ੀਕੇਸ਼ ਵੀ ਨਹੀਂ ਮਿਲਦਾ।
ਬੇਰਾਮੀ ਤਾਂ ਪਹਿਲਾਂ ਹੀ ਹੋਈ ਪਈ ਆ, ਥੋੜ੍ਹੀ ਜਿਹੀ ਬੇਰਾਮੀ ਹੋਰ ਕਰਦੇ ਹਾਂ, ਉਰੋਂ ਰਿਸ਼ੀਕੇਸ਼ ਚੱਲਦੇ ਹਾਂ, ਫਿਰ ਦੇਖਦੇ ਹਾਂ ਅੱਗੇ ਦਾ ਪ੍ਰੋਗਰਾਮ ਕੀ ਆ। ਚੱਲ ਸ਼ਾਮ ਦੇ ਸਵਾ ਸੱਤ ਹੋਏ ਨੇਗੇ। ਪਹਿਲਾਂ ਪਲਾਨ ਸੀਗਾ ਵੀ ਸ਼੍ਰੀਨਗਰ ਖੜਨਾ, ਪਰ ਹੁਣ ਪਲਾਨ ਕੀਤਾ ਵੀ ਇੱਥੋਂ ਰਿਸ਼ੀਕੇਸ਼ ਚੱਲਦੇ ਹਾਂ। ਰਿਸ਼ੀਕੇਸ਼ ਜਾ ਕੇ ਦੇਖਦੇ ਹਾਂ ਵੀ ਆਪਾਂ ਨੂੰ ਹਾਲ ਹੂਲ ਮਿਲਦਾ, ਆਰਾਮ ਕਰਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਬਣਦਾ। ਬਾਕੀ ਉਹ ਸਾਹਮਣੇ ਜੰਗਲਾਂ ਦੇ ਵਿੱਚ ਅੱਗ ਲੱਗੀ ਹੋਈ ਹੈ ਪਹਾੜਾਂ ਦੇ ਉੱਤੇ। ਇਹ ਅੱਗ ਇੱਧਰ ਵੀ ਲੱਗੀ ਹੋਈ ਹੈ, ਜਿਹੜੇ ਪਿੱਛੇ ਪਹਾੜ ਸੀ ਉਹਨਾਂ ਤੇ ਵੀ ਅੱਗ ਲੱਗੀ ਹੋਈ ਆ। ਸ਼ਾਇਦ ਗਰਮੀ ਕਰਕੇ ਅੱਗ ਲੱਗਦੀ ਹੋਊਗੀ, ਬਾਕੀ ਕੋਈ ਪੱਕਾ ਕਾਰਨ ਤਾਂ ਪਤਾ ਨਹੀਂ ਵੀ ਕਿਉਂ ਅੱਗ ਲੱਗੀ ਹੋਈ ਹੈ। ਬਾਕੀ ਆਹ ਟਾਈਮ ਰੂਟ ਥੋੜ੍ਹਾ ਜਿਹਾ ਸਾਫ਼ ਹੈ, ਵਧੀਆ ਹਜੇ ਜਾਈ ਜਾਂਦੇ ਆ, ਰੋਡ ਵਧੀਆ, ਤਾਂ ਕਰਕੇ ਆਹ ਟਾਈਮ ਜਾਣ ਦਾ ਫੈਸਲਾ ਲਿਆ, ਨਹੀਂ ਆਹ ਟਾਈਮ ਵੀ ਖੜ੍ਹਦੇ। ਤੇ ਅੱਜ ਹੈਗੀ ਆ ਸਤਾਈ ਮਈ ਤੇ ਆਪਾਂ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਆ।
ਗੇੜਾ ਦੇ ਕੇ ਆਉਣਾ। ਆਓ ਅੱਗੇ।
ਕੱਲ੍ਹ ਰਾਤੀ ਇੱਥੇ ਰੁਕੇ ਸੀਗੇ, ਬਾਹਰ ਰੂਮ ਲਿਆ ਸੀਗਾ,
ਆਓ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਆ। ਤੇ ਇੱਦੋਂ ਹੁਣ ਬਾਅਦ ਆਪਾਂ ਪਿੰਡ ਚੱਲਦੇ ਹਾਂ ਤੇ ਵਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ।
ਜੋ ਬੋਲੇ ਸੋ ਨਿਹਾਲ।
ਕਿਵੇਂ ਕਿਵੇਂ ਲੱਗੀਆਂ ਚੈਨਲ ਦੀਆਂ ਵੀਡੀਓਜ਼, ਕਮੈਂਟ ਕਰਕੇ ਦੱਸ ਦਿਓ। ਮਿਲਦੇ ਆਪਾਂ ਤੁਹਾਨੂੰ ਕਿਸੇ ਮਿਲਦੇ ਆਪਾਂ ਤੁਹਾਨੂੰ ਕਿਸੇ ਨਵੀਂ ਵੀਡੀਓ, ਕਿਸੇ ਨਵੇਂ ਸਫ਼ਰ ਦੇ ਨਾਲ।